ਇੱਥੇ ਪਹੁੰਚੇ ਹੋਏ ਆ ਪੋਸਟ ਆਫਿਸ। ਇੱਥੇ ਭਰਾ ਆ ਆਪਣਾ ਲੱਗਾ ਤੇ ਉਹ ਕਹਿੰਦਾ ਤੇਰਾ ਪਾਰਸਲ ਆਇਆ ਵਾ, ਤੇ ਕਹਿੰਦਾ ਮੈਂ ਪਹੁੰਚਾ ਤੇ ਘਰੇ ਜਾਣਾ ਸੀ, ਪਰ ਇੱਥੇ ਆ ਸਾਡੇ ਕੋਲ। ਕਹਿੰਦਾ ਤੈਨੂੰ ਚਾਰ ਤਿੰਨ ਚਾਰ ਜਣਿਆਂ ਨੇ ਮਿਲਣਾ, ਤੇ ਹੁਣ ਇੱਥੇ ਨਾਲੇ ਉਹਨਾਂ ਨੂੰ ਮਿਲ ਲਾਂਗੇ, ਨਾਲੇ ਆਪਣਾ ਪਾਰਸਲ ਜਿਹੜਾ ਲੈ ਚੱਲਾਂਗੇ। ਆ ਵੇਖੋ, ਇੱਧਰ ਉੱਪਰ ਜਾਣਾ ਆਪਾਂ ਦੂਸਰੀ ਮੰਜ਼ਿਲ। ਲੈ ਵੀ ਮਿਲ ਗਿਆ ਆਪਾਂ ਨੂੰ ਪਾਰਸਲ ਤੇ ਭਰਾ ਨੂੰ ਆਪਾਂ ਮਿਲ ਲਿਆ, ਤੇ ਧੰਨਵਾਦ, thank you. Parcel ਤੇ ਲੈਂਦਾ ਆ ਤੇ ਵੇਖਦੇ ਹੁਣ ਸੂਟ ਆਇਆ ਕੀ ਆਇਆ। ਇਹ ਵੀ ਪ੍ਰਮੋਸ਼ਨ ਤੇ ਆਇਆ ਵਾ।
ਮੰਮੀ ਦਾ।
ਅੱਛਾ, ਪ੍ਰਮੋਸ਼ਨ ਤੇ ਆਇਆ ਸੂਟ।
ਉਹ ਵਾ ਔਰਗੈਂਜਾ ਦਾ ਦੁਪੱਟਾ ਹੀ ਆ।
ਹਾਂ, ਔਰਗੈਂਜਾ ਦਾ ਦੁਪੱਟਾ ਵਾ।
ਲੱਗਦਾ ਹੀ ਉਹੀ।
ਇਹ ਬੜੀ ਬਿਪਤਾ ਹੈ। ਮੈਂ ਉਹਨਾਂ ਨੂੰ ਕਿਹਾ ਸੀ ਕਾਟਨ ਦਾ ਹੋਣਾ ਚਾਹੀਦਾ ਹੈ ਕਿ ਔਰਗੈਂਜਾ, ਔਰਗੈਂਜ਼ਾ ਦਾ ਹੀ ਹਨਾ, ਉਹੀ ਹੈ ਨਾ।
ਉਹੀ ਦੁਪੱਟਾ ਤਾਂ ਸੋਹਣਾ।
ਇਹ ਇਹ ਬੜੀ ਬਿਪਤਾ ਹੈ ਹਨਾ। ਲੈ ਵੀ ਮੰਮੀ ਦੀ ਲਾਟਰੀ ਲੱਗ ਗਈ ਹੈ ਮੰਮੀ।
ਕੱਪੜਾ ਕਿਹੜਾ? ਆਹੋ ਆਹੋ
ਔਰਗੈਂਜ਼ਾ ਦੇ ਰਹਿਣ ਦੇ, ਕੋਈ ਗੱਲ ਨਹੀਂ, ਤੂੰ ਦੁਪੱਟਾ ਦੂਜਾ ਲੈ ਲਈ, ਕਲਰ ਕਰਾਉਣਾ ਕਾਟਨ ਦਾ ਲੈ ਲਈ। ਸੂਟ ਕਿੱਦਾਂ ਦਾ ਹੈ?
ਸੂਟ ਤੇ ਕੋਟਨ ਦਾ ਨਾ।
ਬਸ ਠੀਕ ਆ ਫਿਰ।
ਇਹ ਤੇ ਵਧੀਆ।
ਨਹੀਂ, ਮੰਮੀ ਦਾ ਸੂਟ ਆਇਆ ਵੇਖੋ।
ਗਲਾ ਕੱਢਿਆ ਕਿ ਕਿ ਘੇਰਾ ਵੀ ਹੈ?
ਨਹੀਂ, ਘੇਰਾ ਵੀ ਆ, ਮਤਲਬ ਪਹੁੰਚੇ ਵੀ ਆ।
ਬਾਜੂ ਵੀ।
ਹਾਂ, ਬਾਜੂ ਵੀ ਆ। ਇਦਾਂ ਕਰ, ਪਤਾ ਨਹੀਂ ਹੁਣ ਘੇਰਾ ਹੈ ਕਿ ਨਹੀਂ ਆਇਆ, ਬ- ਬਾਜੂ ਤੇ ਪ- ਪਹੁੰਚੇ ਤੇ ਹੈਗੇ ਨੇ, ਮੈਂ ਵੇਖੇ ਸੀਗੇ।
ਆਹ ਵੀ ਦਾਗ ਲੱਗਾ ਕਿੱਥੇ? ਨਹੀਂ ਨਹੀਂ, ਉੱਤੇ ਉਦਾਂ ਹੀ ਅੰਦਰ ਵੇਖੀ ਇੱਕ
ਉਹ ਉਦਾਂ ਹੀ ਹੋਈ, ਉਹਦੀ ਕਢਾਈ ਦਾ ਹੈ। ਅੰਦਰ ਵੇਖ ਲਓ, ਚਲ ਜਾਓ ਅੰਦਰ। ਮਹਾਨੀ ਨੂੰ ਡੇ ਫੋਨ ਕਰਨ ਹੁਣੇ ਅਜੇ। ਮੈਂ ਕਿਹਾ ਮੈਨੂੰ ਜਗ੍ਹਾ ਭਰਾਵਾ ਚਾਹੀਦੀ ਹੈ, ਮੈਂ ਕਿਹਾ ਜਗ੍ਹਾ ਦੇ ਦੋਗੇ ਨਾ? ਹੱਸਣ ਲੱਗ ਪਿਆ, ਕਹਿੰਦਾ ਪ- ਬਾਊ ਜਗ੍ਹਾ ਤੇਰੀ ਆ, ਆਣ ਕੇ ਜਿੰਨੀ ਮਰਜ਼ੀ ਵਰਤ। ਮੈਂ ਕਿਹਾ ਮੇਰੀ ਗੱਡੀ ਮੈਂ ਸਹੀ ਕਰਾਉਣੀ ਆ ਆਪਣੀ।
ਕੀ ਕਹਿੰਦੇ?
ਪਤਾ ਨਹੀਂ ਬਾਹਾਂ ਕਿਹੜੀਆਂ, ਪਹੁੰਚੇ ਕਿਹੜੇ ਆ।
ਅੱਡਾ ਇੱਕ ਸਾਈਡ ਤੇ ਕਰਨੀ।
ਆਹ ਮੇਰੇ ਨਾਲ ਬਾਹਾਂ ਹੋਣੀਆਂ
ਹੂੰ, ਉਹ ਪਹੁੰਚੇ ਹੋਣੇ।
ਹੈਂ, ਸੇਮ ਹੀ ਆ, ਜਿਹੜਾ ਮਰਜ਼ੀ ਬਣਾ ਲਾ ਸੰਦੀਪ, ਪਹੁੰਚੇ ਬਣਾ ਲਾ ਚਾਹੇ ਬਾਹਾਂ
ਆਹੋ, ਗਲਾ ਹੀ ਆ ਬਸ।
ਹੂੰ।
ਬਣਾ ਲਾ, ਇੱਕੋ ਜਿਹੀ ਕਢਾਈ ਆ।
ਨਹੀਂ, ਚਾਰ ਚੀਜ਼ਾਂ ਵਾ।
ਨਹੀਂ ਨਹੀਂ, ਮਤਲਬ ਦੋਨੇ ਹੀ ਬਣ ਜਾਣੀਆਂ ਨਾ।
ਆਹੋ, ਦੋਵੇਂ ਬਣ ਜਾਣੀਆਂ, ਇੱਕੋ ਜਿਹੀ ਆ ਕਿ ਹਨਾ। ਠੀਕ ਆ।
ਆਹ
ਆਹ ਪਹੁੰਚੇ ਹੋਣੇ ਕਿ ਬਾਹ ਆਹ ਬਾਹਾਂ ਤੇ ਨਹੀਂ, ਲੈਂਥ ਦੇ ਹਿਸਾਬ ਨਾਲ ਪਤਾ ਲੱਗਣਾ ਨਾ।
ਇਹ ਨਾ ਆ ਵਾ, ਆ ਪਹੁੰਚੇ ਆ।
ਆਹ ਸਲਵਾਰ ਵਾ, ਹਾਂ, ਆਹੋ ਇਹ ਸਲਵਾਰ।
ਹੂੰ
ਜਦੋਂ ਉੱਤੋਂ ਨੂੰ ਵੱਧ ਕੱਪੜੇ ਚ ਬਣਨੇ ਆ ਨਾ, ਤੇ ਆਹ ਵਾ
ਹੂੰ ਹੂੰ
ਆਹ ਬਾਹਾਂ ਇੱਥੋਂ ਕੱਢੀਆਂ ਨੇ, ਘੇਰਾ ਨਹੀਂ ਹੈਗਾ।
ਬਾਹਾਂ।
ਹੈਂ, ਘੇਰਾ ਨਹੀਂ ਹੈਗਾ, ਘੇਰਾ ਪਲੇਨ ਹੈ ਕਿ ਘੇਰੇ ਦੇ ਉੱਤੇ ਮੰਮੀ ਕੋਈ ਨਾ ਕੋਈ ਹ- ਮਤਲਬ ਵੇਖ ਲਓ, ਕੋਈ ਲੈਸ ਲਵਾ ਲਿਓ ਕੋਈ ਨਾਰਮਲ ਜੀ।
ਘੇਰਾ ਨਹੀਂ ਹੈਗਾ।
ਤੇ ਦੁਪੱਟਾ ਜਿਹੜਾ ਨਹੀਂ ਉਹਨੂੰ ਥ੍ਰੀ ਡੀ ਕਲਰ ਕਰਾ ਲਿਓ ਜੀ।
ਡਬਲ ਸ਼ੇਡ।
ਹੈਂ, ਇਦਾਂ ਕਰ ਰਹੇ ਹਾਂ।
ਘੇਰਾ ਵੀ ਹੋਣਾ ਚਾਹੀਦਾ ਹੈ ਨਾ। ਜਨਾਨੀਆਂ ਨੂੰ ਘੇਰਾ ਹੀ ਠੀਕ ਰਹਿੰਦਾ ਹੈ ਨਾ, ਕਿਉਂਕਿ ਚੁੰਨੀ ਲੈਣੀ ਹੁੰਦੀ ਹੈ ਨਾ, ਢੱਕਿਆ ਜਾਂਦਾ।
ਹਾਂ।
ਸਾਡੇ ਵਰਗੀਆਂ ਕੋ ਗਲਾ ਤੇ ਢੱਕਿਆ ਜਾਣਾ।
ਹੂੰ।
ਆਹ ਦੁਪੱਟੇ
ਲੈ ਵੀ ਮੰਮੀ ਨੂੰ ਆ ਗਿਆ ਪਸੰਦ। ਬਸ ਇਹ ਵੀ ਦੁਪੱਟਿਆਂ ਨੇ ਮੈਨੂੰ ਆਪ ਨੂੰ ਨਹੀਂ ਇਹ ਚੰਗੇ ਲੱਗਦੇ। ਇਹ ਪਤਾ ਕੀ ਗੱਲ ਆ, ਇਹ ਸਿਰ ਨਹੀਂ ਢੱਕਿਆ ਜਾਂਦਾ ਇਹਦੇ ਨਾਲ, ਨਾ ਇਹ ਮੋਢਿਆਂ ਤੇ ਖਲੋਂਦੇ ਆ। ਇਹ ਐਵੇਂ ਹਨਾ ਰਿਵਾਜ ਜਿਹਾ ਚੱਲ ਗਿਆ ਪੁੱਠਾ ਹੀ ਕਿ ਨਹੀਂ
ਉਲਵੇਂ ਜੇ
ਹਨਾ।
ਉੱਡੀ ਜਾਂਦੇ।
ਆ
ਹੁਣ ਆਵੇ ਜਿਹੜੀ ਤੂੰ ਚੁੰਨੀ ਲਈ, ਇਹ ਵੇਲਾ ਟਿਕੀ ਆ ਕਿੱਦਾਂ ਗਲੇ 'ਚ, ਆਹ ਟਿਕਦੀ ਨਹੀਂ ਆ।
ਮੈਂ ਆਪ ਉਹਦੇ ਨਾਲ ਉਹ ਦੂਸਰਾ ਸੂਟ ਉਹਦੇ ਨਾਲ ਮੈਂ ਹੁਣ ਡਾਈ ਕਰਵਾ ਲੈਣੀ ਸੂਟ ਦਾ ਕੰਮ।
ਹੂੰ, ਮੰਮੀ ਫੋਨ ਆਇਆ ਵੇਖੀ, ਲਿਆਵਾਂ।
ਤੈਨੂੰ ਨਾ ਦਾ
ਕੀ ਆਇਆ? ਹਾਂ,
ਆ ਵੇਲਾ ਜਾਂਚ ਵਾ ਤੇ ਦਾ ਦਿੱਤਾ ਵੀ ਆ ਆ ਬਾਵਾਂ ਹਨਾ, ਵੀ ਇੱਥੇ ਦੇਣੀ ਬਾਵਾਂ
ਲੈ ਫੋਨ ਚੁੱਕ ਹਰਗੁਣ, ਫੋਨ ਆਇਆ, ਫੋਨ ਚੁੱਕੋ। ਹਰਗੁਣ ਫੋਨ ਚੁੱਕ ਪੁੱਤ, ਫੋਨ ਆਇਆ ਈ।
ਉਹ ਸਲਵਾਰ
ਹਨਾ ਦੀਪੂ, ਕੋ ਪਹੁੰਚੇ ਪਾਉਂਦੇ ਹਨਾ।
ਹੋਰ ਕੀ,
ਨਹੀਂ, ਉਹ ਹੋਰ।
ਆਹ ਤਾਂ ਪਹੁੰਚੇ ਤੇ ਬਾਹਾਂ ਤੇ ਬੜਾ ਵਧੀਆ ਹੀ ਹਨਾ।
ਅੱਛਾ, ਮੈਂ ਕਿਹਾ ਹੁਣ ਕਢਾਈ ਹੈਗੀ ਹੋਰ।
ਉਹ ਗਲਾ ਵਾ।
ਹਾਂ, ਗਲਾ
ਹਾਂ,
ਚਲ ਸਹੀ ਹੈ।
ਲਵਾ ਲਿਓ।
ਬਾਹਾਂ ਤੇ ਕਿਉਂ ਲਾਉਣੀ ਕਿ ਬਾਹਾਂ ਤੇ ਲਾਉਣੀ ਆ? ਲਵਾ ਲਿਓ। ਕਿਰਨ ਦੀਦੀ ਹੁਣੀ ਆਏ, ਉਹ ਮੈਂ ਬੋਤਲ ਲੈ ਕੇ ਦਿੱਤੀ ਵੀ ਉਹ ਚ ਪਾਣੀ ਪੀ ਲਿਆ ਕਰੂਗੀ, ਤੇ ਹੁਣ ਇਹ ਨਖਰੇ ਹੋਰ ਕਰਨ ਲੱਗ ਪਈ, ਕਹਿੰਦੀ ਮੈਂ ਗਲਾਸ ਚ ਪੀਣਾ। ਹੁਣ ਉਹ ਹੱਥ ਪਾਉਣ ਡਿਆ ਤੇ ਬੁੱਗਾ ਤੁਹਾਨੂੰ ਬੁੱਗਾ ਲੈ ਬੁੱਗਾ ਸਾਫ਼ ਕਰ ਲਈ।
ਉਹ ਮੂੰਹ ਧੋਣਾ।
ਹਾਂਜੀ, ਕੀ ਹਾਲ ਜੀ? ਠੀਕ ਠਾਕ ਜੇ ਸਾਹਿਬ ਜੀ? ਠੀਕ ਠਾਕ, ਚਲੋ ਵਧੀਆ ਚਾਹੀਦਾ। ਹਾਂ, ਟੈਨਸ਼ਨ ਨਾ ਦਿੱਤਾ ਜੀ।
ਵਧੀਆ ਸੋਹਣਾ ਸੋਹਣਾ
ਠੀਕ ਆ, ਫਸਟ ਕਲਾਸ ਆ ਨਾ।
ਤੇ ਉਹ ਮਿਲਿਆ ਨੀ, ਉਹਦੀ ਮਜੰਟਾ।
ਇਹ ਕਿਹੜਾ ਕਲਰ ਆ?
ਮਜੰਟਾ ਬੜਾ ਪਸੰਦ ਕਈਆਂ ਨੂੰ।
ਤੁਰਦੇ ਨਹੀਂ ਉਹਦੇ
ਠੀਕ ਆ, ਇਹਨੂੰ ਕਹਿੰਦੇ ਲੋਅਰ ਆ, ਲੋਅਰ।
ਪਜਾਮਾ।
ਉਹ ਨਹੀਂ ਪਜਾਮੇ ਲੋਅਰ ਆ, ਜੋਗਰ ਆ, ਜੋਗਰ ਆ।
ਜੋਗਰ।
ਜਿਹਦਾ ਪਹੁੰਚਾ ਬੰਦ ਉਹਨੂੰ ਜੋਗਰ ਕਹਿੰਦੇ।
ਅੱਛਾ,
ਹੋਰ
ਹੁਣ ਜਿਹੜਾ ਆਪਾਂ ਚ ਲੰਮਾ ਹੋਇਆ ਫਿਰ ਉਹਨੂੰ ਕਹਿਣਾ।
ਸਰਾਰਾ, ਸਰਾਰਾ
ਹਾਂ, ਆ ਇਹਨੇ ਕਢਾਇਆ ਈ ਓ।
ਇਹਨੂੰ ਕਿਹਾ। Okay bye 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 bye. ਚੱਲ ਠੀਕ ਆ। ਆ ਕਿੱਡੀ ਵਧੀਆ ਡੋਲ ਇਹ ਤੇ ਸਾਡੀ ਹਰਗੁਣ ਡਰਦੀ ਏ, ਇਹਨੂੰ ਵੇਖ ਕੇ ਰੋਂਦੀ ਏ। ਉਹ ਆਪਣੇ ਆਪ ਮੁੜਦੀ ਜਾਂਦੀ ਬੜੀ ਵਧੀਆ। ਉਹ ਦਾਦੇ ਕੋਲ ਚਲ ਗਈ ਏ, ਡਰਦੀ ਇਹਨੂੰ ਵੇਖ ਕੇ। ਆਵੇ ਪੁੱਤ, ਆ ਗਿਆ ਡੋਲ ਆਵੇ। ਅੱਛਾ, ਅੰਬ ਕਿੱਦਾਂ?
ਅੰਬ ਭਾਈ ਸੌ ਰੁਪਏ ਕਿਲੋ।
ਅੱਛਾ ਅੱਛਾ, ਆਹ ਕੱਟ ਲਾ ਚੱਲ ਖਰਬੂਜੇ ਦੇ। ਲੈ ਵੀ ਖਰਬੂਜਾ ਲੈ ਲਿਆ। ਹਾਲਾ ਕੱਟੂੰਗੀ।
ਪੈਂਦਾ ਹੀ ਨਹੀਂ ਤਰ੍ਹਾਂ ਕੁੱਕਰ ਬੰਦ।
ਕੀ ਆ, ਬੰਦ ਨਹੀਂ ਹੋਣ ਡਿਆ?
ਹਵਾ ਹੀ ਨਹੀਂ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਗਰਮੀ ਅੱਜ ਬਹੁਤ ਆ ਵੀ। ਹੁਣ ਇਹਨੇ ਧੁੱਪੇ ਕਣਕ ਪਾਈ ਸੀ ਮੰਮੀ ਨੇ, ਪਾ ਘਟਿਆ ਹੁਣੇ ਅਜੇ ਰੱਖੀ ਇੱਥੇ। ਤੇ ਗਰਮੀ ਸੁੱਖ ਨਾਲ ਕਾਫੀ ਹੈ। ਡੈਡੀ ਵਿਚਾਰਾ ਧੰਨ ਆ ਜਿਹੜਾ ਉੱਥੇ ਕੰਮ ਕਰੀ ਜਾਂਦਾ। ਤੇ ਅੱਜ ਇੱਕ ਸੰਦੀਪ ਦੀ ਅਲਟਰਾਸਾਉਂਡ ਕਰਵਾ ਕੇ ਲਿਆਉਣੀ ਆ। ਪੱਥਰੀ ਜ਼ਿਆਦਾ ਤਾਂ ਨਹੀਂ ਵੱਡੀ ਹੋਈ ਜਿਹੜੀ ਉਹ ਆਪਣਾ ਪਿੱਤੇ ਦੇ ਵਿੱਚ ਹੈਗੀ ਆ। ਇੱਕ ਉਹ ਕੰਮ ਆ, ਤੇ ਇੱਕ ਗੱਡੀ ਜਿਹੜੇ ਕੈਮਰਿਆਂ ਦੀ ਪ੍ਰੋਬਲਮ ਸੀਗੀ, ਉਹ ਅਪੋਇੰਟਮੈਂਟ ਬਣਾਈ ਹੋਈ ਆ ਐਮ ਜੀ ਵਾਲਿਆਂ ਨੇ, ਕਹਿੰਦੇ ਘਰੇ ਆਣ ਕੇ ਸਹੀ ਕਰ ਜਾਂਗੇ। ਕਹਿੰਦੇ ਇੱਕ ਵਜੇ ਆਉਣਾ, ਦੋ ਵੱਜ ਗਏ ਆ ਤੇ ਨਾ ਹੁਣ ਫੋਨ ਚੁੱਕਣ ਡਏ ਆ। ਬਾਕੀ ਚਲੋ ਦੇਖਦੇ ਆ ਕੀ ਬਣਦਾ ਆ। ਮੰਮੀ ਚੱਪਲ ਲੈ ਕੇ ਆਈ ਹਰਗੁਣ ਵਾਸਤੇ, ਤੇ ਉਹ ਚੂੰ ਚੂੰ ਕਰਨ ਵਾਲੀ ਸੀਟੀ ਵਾਲੀ ਹੈ ਨਾ,
ਹਾਂ,
ਮੈਂ ਮੈਂ ਪੱਪੂ ਦੇ ਦੇ ਮੈਨੂੰ, ਮੈਨੂੰ ਦੇ ਦੋ।
ਨਵੀਂ ਆ ਪੁੱਤ ਦੀ ਜੁੱਤੀ। ਆਹੋ ਹਾਂ, ਆਹੋ ਪੈ ਗਈ, ਪਈ ਨਹੀਂ ਅਜੇ ਨਹੀਂ ਪਈ। ਪੈਰ ਤੇ ਉਂਗਲਾਂ ਦੇ ਘੁੱਟੀਆਂ ਵੇ ਸੀ, ਉਂਗਲਾਂ ਪੀਚ ਲੈਂਦੀ ਐ, ਟਾਈਟ ਕਰ ਲੈਂਦੀ ਐ। ਹੈਂ, ਚੱਲ ਤੁਰ ਉੱਠ ਕੇ ਹੁਣ,
ਤੁਰੋ ਤੁਰੋ ਤੁਰੋ।
ਚਲੋ ਤੁਰੋ।
ਉਹ ਡਰਨ ਲੱਗਦੀ।
ਹਾਂ ਹਾਂ ਇਹ ਕੀ ਏ?
ਇਹ ਨਹੀਂ ਤਿਲਕਦੀ ਨਾ।
ਜਾਣ ਕੇ ਜਾਣ ਕੇ ਹੁਣ ਨਿੱਕੇ ਨਿੱਕੇ ਲੰਗਾ ਭਾਂਡੇ ਹੀ ਬੱਲੇ ਬੱਲੇ, ਇਹਦੇ ਇਹ ਸਿਰ ਖਾਇਆ ਕਰੂ ਹੁਣ ਸਾਰੀ ਦਿਹਾੜੀ। ਹੈਂ
ਹਣੀ ਨੇ ਲਈ ਆਪਣੇ ਜੁੱਤੀ ਕਿਰਨ ਦੇ ਪਸੰਦ ਨਹੀਂ ਆਈ ਤੇ ਇਹ ਵੀ ਨਾਲ ਲਈ ਫਿਰ।
ਕਿਹਨੇ ਲਈ?
ਹਣੀ ਨੇ ਆਪਣੇ ਲਈ।
ਹਾਏ ਕਿੰਨੀ
ਮੈਂ ਕਿਹਾ ਸੈਂਡਲ ਹੈਗੇ ਅੱਗੇ ਤੇ ਚੱਲ ਚੱਪਲ ਜੀ ਲੈ।
ਸੈਂਡਲ ਵਾਲੇ ਨੇ ਉਹ ਵੀ ਇਦਾਂ ਦੇ ਮਿਲਦੇ ਰਬਟ ਵਾਲੇ।
ਹਾਂ, ਰਬੜ ਵਾਲੇ।
ਆਹੋ, ਸੇਮ ਏਦਾਂ ਲੈ ਆਵਾਂਗੇ ਕਿ ਆਉਣ ਜਾਣ ਲੱਗੇ ਸੈਂਡਲ ਵੀ ਸੋਹਣੇ ਲੱਗਦੇ ਆ।
ਚੱਲ ਠੀਕ ਹੈ ਫਿਰ, ਉਹ ਵੀ ਲੈ ਕੇ ਆਵਾਂ ਕਿਸੇ ਦਿਨ। ਆ ਆਵੇ ਤਾਂ ਹੁਣ ਜਾਣ ਜਾਣ ਕੇ ਨਾ ਪੈਰ ਵੱਟ ਵੱਟ ਕੇ ਮਾਰਨ ਡਈ ਆ।
ਕਪੜੇ।
ਅੱਛਾ ਨਾ।
ਜਾਓ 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 ਜਾਓ।
ਪੂਰਾ ਲਿਫਾਫਾ ਭਰਿਆ ਵਾ ਇੰਨੀਆਂ ਬੜੀਆਂ ਜੁੱਤੀਆਂ।
ਇਹਨੇ ਹੁਣ ਸੌਣ ਥੋੜੀ ਦਿਆ ਕਰਨਾ ਹੈ। ਕੀ ਆ ਕੀ ਆ? ਬਹੁਤ ਤਪਸਿਆ ਗੱਡੀ ਦੇ ਜਾਣਾ। ਹੋ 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 ਹੋ। ਤੁਹਾਡਾ ਭਲਾ ਜੇ ਸੀਟਾਂ ਵੀ ਸੜੀਆਂ ਹੋਈਆਂ। ਢੋ ਤੇ ਲਾ ਹੁਣ, ਢੋ ਲਾ ਕੇ ਹੁੰਦਾ, ਢੋ ਤੇ ਲਾ ਕੇ ਕਰੇ।
ਮੈਂ ਨਹੀਂ ਲਾਉਣਾ।
For every moment.
ਓ ਹੋ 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 ਹੋ, ਬਹੁਤ ਮੰਦਾ ਹਾਲ ਈ, ਢੋ ਤੇ ਲੱਗਣ ਨੀ ਨਾ ਡਈ, ਬਹੁਤ ਮੰਦਾ ਹਾਲ ਆ। ਅਜੇ ਆ ਵੀ ਸੀਟਾਂ ਜਿਹੜੀਆਂ ਇਹ ਨੀਚੇ ਵਾਲੀਆਂ ਇਹ ਤੇ ਏਸੀ ਚੱਲ ਜਾਂਦੇ ਆ, ਆਹ ਢੋ ਲਾਉਣ ਵਾਲੀਆਂ ਦੇ ਵਿੱਚ ਨਹੀਂ ਚੱਲਦੇ, ਬਹੁਤ ਔਖਾ ਆ, ਇਹ ਜ਼ਿਆਦਾ ਗਰਮ ਆ। ਹੈਲੋ, ਸੰਦੀਪ ਦੇ ਚੱਲੇ ਸੀਗੇ ਅਲਟਰਾਸਾਊਂਡ ਕਰਾਉਣ ਵਾਸਤੇ, ਕਿਉਂਕਿ ਉਹ ਪਿੱਤੇ 'ਚ ਪੱਥਰੀ ਹੈ ਨਾ, ਤੇ ਉਹ ਦੇਖ ਲਈ ਕਿੰਨੀ ਕੁ ਵੱਡੀ ਹੋਈ ਹੈ।
ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੇ ਨਾਲ ਨਾ ਹਰਗੁਣ ਤੇ ਲਵਲੀ ਨੂੰ ਨਾਲ ਲੈ ਚੱਲਦੇ ਆ, ਮੈਂ ਇਹਨੂੰ ਨਾਲ ਲੈ ਚੱਲਦੇ ਆ, ਇਹਨੇ ਕਰਨਾ ਘਰੇ।
ਹਰਗੁਣ ਨਹੀਂ ਆਈ?
ਚੱਲੀਏ ਵੀ ਦੌਲਤ ਰਾਮ ਪੰਸਾਰੀ ਦੇ ਗੱਡੀ ਲਾਤੀ ਆ ਤੇ ਹੁਣ ਪੈਸੇ ਪੂਸੇ ਦੇ ਹੈਗੀ ਉੱਥੇ ਅਲਟਰਾਸਾਊਂਡ ਹੋਣੀ ਨਾ ਸੰਦੀਪ ਦੀ। ਚਲੋ ਬੋਦੀ ਕਰ ਲਓ ਨਾ ਫਿਰ, ਫੇਰ ਹੀ ਬਾਹਰ ਜਾਓਗੇ, ਬੋਦੀ ਕਰ ਲਓ। ਚਲੋ ਬਾਹ ਬਾਹਰ ਚੱਲੀਏ, ਬਾਹ ਹਰ ਚਾ ਚਲੋ ਚਲੋ ਬਾਹਰ ਚੱਲੀਏ।
ਰਬਟਾਂ ਲਿਆਂਦੀਆਂ ਇਹ।
ਰਪਟਾਂ ਨਹੀਂ ਲਿਆਂਦੀਆਂ ਸੱਚ, ਉਹ ਵੀ ਲਿਆਉਣੀਆਂ ਵਾ। ਮੈਂ ਹੁਣੇ ਘਰੇ ਆਇਆ ਵਾਂ, ਕਿਰਨ ਸੰਦੀਪ ਹੁਣਾਂ ਨੂੰ ਉੱਥੇ ਲਾ ਆਇਆ ਵਾਂ। ਚਲੀਏ ਬਾਹ ਬਾਹਰ ਜਾਣਾ ਬਾਹ, ਚਲੋ ਬਾਹ ਚਲੋ। ਲੈ ਵੀ ਬਾਈ ਹੁਣੀ ਵੀ ਆ ਗਏ ਗੱਡੀ ਸਹੀ ਕਰਨ ਵਾਸਤੇ, ਉਹ ਗੱਡੀ ਉਹਨਾਂ ਦੀ। ਵੀਰ ਡਿਆ ਆ ਗੱਡੀ ਸਹੀ ਕਰਨ ਤੇ ਗੁੱਡੀਆ ਨੂੰ ਮੈਂ ਇੱਧਰ ਪਾਇਆ ਵਾ ਦੀਦੀ ਜੀ ਵੱਲ।
ਪਾਪਾ ਆਏ।
ਹਾਂਜੀ, ਕੀ ਦੇਖਦਾ ਵਾ ਇੱਧਰ? ਕਿਹੜਾ ਕਾਕਾ ਓਏ? ਆ ਮੰਮੀ ਨੇ ਜੁੱਤੀ ਲੈ ਕੇ ਦਿੱਤੀ। ਹਾਂਜੀ, ਕੀ ਹਾਲ ਜੇ ਠੇਕੇਦਾਰ ਸਾਹਿਬ? ਡੈਡੀ ਦਾ ਫੋਨ ਘਰੇ ਰਹਿ ਗਿਆ ਸੀਗਾ। ਹਾਂ, ਤੇ ਇੱਥੇ ਤੱਕ ਲੈ ਕਮਰਾ ਕੰਮ ਖਿੱਚਤਾ ਆ। ਲੈ ਵੀ ਕੈਮਰੇ ਤੇ ਗੱਡੀ ਤੇ ਸਹੀ ਨਹੀਂ ਹੋਈ, ਗੱਡੀ ਉਹ ਲੈ ਗਏ ਨੇ, ਕਹਿੰਦੇ ਉੱਥੇ ਸਹੀ ਹੋਣੀ ਹੈ, ਕੱਲ ਆਊਗੀ ਤਿੰਨ ਚਾਰ ਵਜੇ ਦੇ ਨਾਲ ਗੱਡੀ, ਪਹਿਲਾਂ ਨਹੀਂ ਆਉਣੀ ਵੀ। ਤੇ ਸੰਦੀਪ ਹੁਣੀ ਵੀ ਆ ਗਏ ਨੇ, ਗੁੱਡੀਆਂ ਨੂੰ ਮੈਂ ਨਾਲ ਲੈ ਗਿਆ ਸੀ ਤੇ ਲਵਲੀ ਜੁੱਤੀ ਪਾਉਣ ਡਈ ਆ। ਕਿੱਦਾਂ, ਕੀ ਦੱਸਿਆ?
ਹੈਗੀ ਆ।
ਕਿੰਨੀ?
ਹੁਣ ਛੇ ਪੁਆਇੰਟ ਸੱਤ।
ਤੇ ਪਹਿਲਾਂ ਕਿੰਨੀ? ਪਹਿਲਾਂ ਤੇਰਾਂ ਸੀਗੀ।
ਨਹੀਂ ਨਹੀਂ, ਪਹਿਲਾਂ ਤਾਂ ਪੰਜ ਪੁਆਇੰਟ ਛੇ।
ਨਹੀਂ, ਪਹਿਲਾਂ ਕਹਿੰਦੇ ਪੰਜ ਛੇ ਆ ਕਹਿੰਦੇ, ਤੇ ਹੁਣ ਕਿੰਨੀਆਂ
ਹੂੰ।
ਛੇ ਸੱਤ।
ਹਾਂਜੀ।
ਹੈ?
ਛੇ ਸੱਤ।
ਹਾਂਜੀ।
ਉਹ ਛੇ ਸੱਤ ਐਮ ਐਮ
ਨਹੀਂ, ਇਹ ਨਹੀਂ ਲੈਣਾ।
ਹੂੰ।
ਐਮ ਐਮ ਨਹੀਂ ਨਹੀਂ ਪਹਿਲਾਂ ਤੇ ਪੰਜ ਛੇ ਸੀ ਨਾ, ਵੀ ਪੱਥਰੀਆਂ ਪੰਜ ਛੇ ਸੀਗੀਆਂ।
ਨੋ ਨੋ।
ਉਹ ਹਾਲੇ ਚੈੱਕ ਕਰਾਵਾਂਗੇ ਨਾ ਡਾਕਟਰ ਕੋਲ।
ਅੱਛਾ, ਹੁਣ ਉਹਨਾਂ ਨੇ ਇਹ ਨੀ ਦੱਸਿਆ ਕਿੰਨੀਆਂ ਵਿੱਚ?
ਮਤਲਬ ਵਧੀ ਆ ਪੱਥਰੀ ਥੋੜੀ।
ਨਹੀਂ, ਵਿੱਚ ਕਿੰਨੀਆਂ ਉਹਦਾ?
ਮੈਂ ਪੁੱਛਿਆ ਨਹੀਂ, ਇਹਦੇ ਤੋਂ ਵਿਖਾਏ ਆ।
ਨੋ।
ਅੱਛਾ ਅੱਛਾ। ਗੱਡੀ ਆਈ ਸੀਗੀ ਮੇਰੀ ਤੇ ਚਾਬੀ ਘਰੇ ਰਹਿ ਗਈ ਹੈ, ਚਾਬੀ ਮੇਰੀ ਜੇਬ 'ਚ ਰਹਿ ਗਈ ਤੇ ਗੱਡੀ ਵੀਰ ਲੈ ਗਿਆ। ਇੰਨਾ ਸ਼ੁਕਰ ਹੈ ਜੇ ਬਟਾਲੇ 'ਚ ਸੀਗਾ ਤੇ ਚਾਬੀ ਤੋਰੀ ਤੇ ਉਹ ਵਿਚਾਰਾ ਗੱਡੀ ਲੈ ਗਿਆ, ਚਾਬੀ ਮੇਰੇ ਕੋਲ ਰਹਿ ਗਈ ਤੇ ਉੱਥੇ ਚਾਬੀ ਦਿੱਤੀ ਉਹਨੂੰ ਹੁਣ ਕੇ ਕਰਨ ਵਾਸਤੇ ਆਏਗਾ ਵੀਰ।
ਹਾਂ। ਦੱਸੋ।
ਉਹਨੇ ਚੈੱਕ ਚੁੱਕ ਕੀਤੇ, ਕੋਈ ਪ੍ਰੋਬਲਮ ਲੱਭੀ ਨਹੀਂ ਉਹਨੂੰ ਵੈਸੇ। ਤੇ ਬਾਕੀ ਹੁਣ ਗੱਲ ਇੱਦਾਂ ਹੈ, ਗੱਡੀ ਲੈ ਗਿਆ ਨਾਲ, ਏਜੰਸੀ ਲੈ ਗਿਆ ਉੱਥੇ ਤੇ ਬਾਕੀ ਵੇਖੋ ਗੈਰਜ ਵਿੱਚ ਖੜੀ ਗੱਡੀ, ਲਾ ਉੱਥੇ ਲਾਉਣਗੇ ਵੀ ਕੀ ਬਣਦਾ, ਕੀ ਹਿਸਾਬ ਕਿਤਾਬ ਆ, ਚੈੱਕ ਕਰਕੇ ਕੱਲ੍ਹ ਮਿਲੂਗੀ ਗੱਡੀ। ਬਸ ਗੱਲ ਇਹ ਆ ਵੀ ਉਹ ਫ੍ਰੀ ਦੇ ਵਿੱਚ ਗੱਡੀ ਤੇ ਫ੍ਰੀ 'ਚ ਸਹੀ ਹੋਣੀ ਆ, ਪਰ ਗੱਲ ਇਹ ਆ ਵੀ ਆਪਣੇ ਕੋਲ ਇਸ ਟਾਈਮ ਮੌਕੇ 'ਤੇ ਗੱਡੀ ਹੈ ਨਹੀਂ ਮੁੜ ਕੇ। ਹੁਣ ਗੱਡੀ 'ਤੇ ਮਤਲਬ ਜਾਣਾ ਪਵੇ ਕਿਤੇ ਜਾਂ ਕਿੱਦਾਂ, ਫਿਰ ਉਹ ਮੁਸ਼ਕਿਲ ਆ। ਬਸ ਗੁੱਡੀਆਂ ਮੇਰੀ ਇਸ ਵੇਲੇ ਸੌਂ ਜਾਂਦੀ, ਮੁੜ ਕੇ ਰਾਤ ਸੌਂਦੀ ਨਹੀਂ ਆ। ਹੁਣ ਉਹ ਸੱਤ ਵਜੇ ਸੌਂ ਗਈ ਹੈ, ਹੁਣ ਹੁਣ ਘੰਟਾ ਵੀ ਸੌਂ ਗਈ ਨਾ ਤੇ ਇਹਨੇ ਮੁੜ ਕੇ ਸਾਰੀ ਰਾਤ ਨਹੀਂ ਸੌਣਾ, ਇਹਨੇ ਮਤਲਬ ਬਾਰਾਂ ਵਜਾ ਦੇਣੇ ਫਿਰ ਮੁੜ ਕੇ ਸੌਣ ਲੱਗੇ। ਆਪਣੇ ਵਾਲੀ ਗੱਡੀ ਤੇ ਇਹਨੇ ਖਰਾਬ ਕਰ ਲਈ।
ਆਪਾਂ ਚੱਲੇ ਆਂ ਭਾਜੀ ਹੁਣਾਂ ਵਾਲੀ ਗੱਡੀ ਤੇ, ਤੇ ਆਪਣੇ ਵਾਲੀ ਗੱਡੀ ਦਾ ਟਾਇਰ ਵੱਢਿਆ ਗਿਆ ਵਾ।
ਟਾਇਰ ਵੱਢਿਆ ਕਹਿੰਦੇ ਇੱਕ ਕੈਮਰਿਆਂ ਦੀ ਪ੍ਰੋਬਲਮ, ਤਾਂ ਕਰਕੇ ਗੱਡੀ ਚੱਲ ਗਈ ਆਪਣੀ
ਕਿ ਉਹ ਗੱਡੀ ਗਈ ਆਪਣਾ ਉੱਥੇ ਹੀ ਏਜੰਸੀ 'ਚ ਗਈ ਆ।
ਏਜੰਸੀ 'ਚ ਗਈ ਸਹੀ ਹੋਣ ਵਾਸਤੇ।
ਤੇ ਹੁਣ ਆਪਾਂ ਚੱਲੇ ਆ ਮੂਵੀ ਵੇਖਣ। ਅੱਗੇ ਵੋਲਵੋ ਜਾਂਦੀ ਆ, ਚੱਲੀ ਦਿੱਲੀ ਨੂੰ ਬੱਸ, ਆਪਣੇ ਇੱਥੋਂ ਜਾਂਦੀ ਬਟਾਲਿਓਂ।
ਬਟਾਲੇ ਬਸ ਬਾਬਾ ਦਿੱਲੀ ਵੀ ਬੜਾ ਖਾਸ ਆ, ਉਹਦੇ ਪਿੱਛੇ ਵੀ ਨਾ ਬੜੇ ਬੜੇ ਤਗੜੇ ਰਾਜ਼ ਰਹੇ ਨੇ।
ਹਾਂ, ਕਿੰਨੇ ਟਿਕਟ ਦੇ ਵੈਸੇ?
ਪੰਜਾਹ ਰੁਪਏ।
ਪੰਜਾਹ ਰੁਪਈਏ ਆ। ਤੇ ਮੋਟਰਸਾਈਕਲ ਤੇ ਜੇ ਕਿਸੇ ਨੇ ਆਉਣਾ ਆ ਬੀ ਐਚ ਰਿਜੋਰਟ ਤੇ ਉਹਦੇ ਤੁਹਾਡੇ ਹੈਗੇ ਆ ਤੀਹ ਰੁਪਈਏ। ਤੇ ਚੱਲਦੇ ਆ ਹੁਣ, ਵੇਖਦੇ ਆ ਫਿਲਮ। ਇਹਨੇ ਬੜੀ ਅੱਤ ਚੁੱਕੀ ਉਦਣ ਦੀ ਤੇ ਫਿਲਮ ਵੇਖਣੀ ਆ, ਫਿਲਮ ਵੇਖਣੀ। ਮੈਂ ਕਿਹਾ ਕਿਉਂ ਰਵਾਉਣਾ ਤੂੰ ਫਿਲਮ ਵੇਖ ਕੇ?
ਨਹੀਂ ਨਹੀਂ ਨਹੀਂ, ਫਿਲਮ ਬੜੀ ਘੈਂਟ ਕਹਿੰਦੇ।
ਸੈਡ ਜੀ ਸੈਡ ਫਿਲਮ ਆਂਦੇ ਸੈਡ, ਬਾਕੀ ਵੇਖਦੇ ਆ।
ਨਹੀਂ ਨਹੀਂ, ਬੜੀ ਰੀ ਤੈਨੂੰ ਤਾਂ ਲੈਂਦਾ, ਤੂੰ ਕਹਿੰਦੇ ਮੇਰੀ ਬਾਗ ਵੀ ਬੜੀ।
ਦੋਸਤੋ, ਕੀ ਹਾਲ ਚਾਲ ਆ?
ਨਹੀਂ ਨਹੀਂ, ਛੋਟਾ ਜਿਹਾ ਮਸ਼ਹੂਰ ਹੈ ਮੇਰੇ ਗੜੀ ਵੀਰੇ, ਛੋਟਾ ਜਿਹਾ। ਚੱਲ ਚੱਲ ਮਾਮਾ, ਦੋਵੇਂ ਜਾਣੇ ਲੱਗੇ ਮੂਵੀ ਵੇਖਣ, ਹੈ ਹੀ ਕੋਈ ਨਹੀਂ, ਦੋਵੇਂ ਜਾਣੇ ਬਸ।
ਨਹੀਂ ਕੋਈ ਵੀ।
ਹਾਂਜੀ ਹਾਂਜੀ ਹਾਂਜੀ। ਪਿਸਟਲ ਤਾਂ ਨਹੀਂ ਹੈਗਾ ਪਿਸਟਲ? ਹਾਂ,
ਹਾਂਜੀ ਹਾਂਜੀ, ਕਿੱਥੇ ਲੈ ਆਏ ਹੋ ਭਾਜੀ?
ਖਾਲੀ ਦੁਨੀਆ ਬੜੀ ਬੈਠੀ
ਭਾਜੀ ਇੱਥੇ ਹੈ ਹੀ ਨਹੀਂ ਕੋਈ। ਤੇ ਕਿਹੜੀ ਕਿਹੜੀ ਫਿਲਮ ਵੇਖਣ ਆਏ ਤੁਸੀਂ?
ਉਹ ਖਾਲੀ। ਓ ਨਹੀਂ ਨਹੀਂ, ਕੋਈ ਨਹੀਂ, ਅਸੀਂ ਅਸੀਂ ਬਸ ਸੈਡ ਹੋਣ ਵਾਸਤੇ ਆਏ ਹਾਂ ਅੱਜ।
ਹੈ ਰੌਣਕ ਮੈਂ ਨਾ ਅੱਜ ਤੇ ਵੀਡੀਓ ਬਣਾਉਣ ਲੰਮੇ ਪੈ ਜਾਓ ਇਹ ਤਾਂ ਲੰਮੇ ਲੰਮੇ ਹੈਂ?
ਹਾਂਜੀ, ਨਹੀਂ ਨਹੀਂ, ਇਦਾਂ ਇਦਾਂ ਨਹੀਂ, ਇਦਾਂ। ਹਾਂਜੀ, ਨਹੀਂ ਨਹੀਂ, ਇਧਰ ਹਾਂਜੀ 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 ਹਾਂਜੀ, ਆਇਆ ਆਇਆ, ਹਾਂਜੀ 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 ਹਾਂਜੀ।
ਠੀਕ ਹੈ ਠੀਕ ਹੈ ਮਹਾਰਾਜ, ਲਾ ਦੇ ਭਰਾਵਾ ਹੁਣ।
ਪਤਾ ਨਹੀਂ ਕੀ ਕਹਿੰਦੇ, ਇਸਮੈਲਾ ਇੱਥੇ ਲੱਗਣੀਆਂ ਪਰਦੇ ਜੇ ਤੇ।
ਹਾਂ।
ਅੱਜ ਤਾਂ ਮੇਰੀ ਜ਼ਿੰਦਗੀ ਚਾਨਣ ਹੋਇਆ ਏ।
ਆਏ ਚੰਨ ਆ ਗਏ, ਆ ਗਏ, ਹੁਣ ਲੋਕੀ ਆਉਣ ਡੇ ਆ।
ਤੂੰ ਕਿਤੇ ਮਰ ਮਰਾ ਨਾ ਜਾਇਓ। ਹਾਂ ਜਾਨੂ,
ਆਉਂਦੇ ਆ।
ਆਹੋ, ਵੀ ਆ ਗਏ।
ਜਾਨੂ ਤੁਹਾਡੇ।
ਨਾਲੇ ਸੋਨੇ ਤਾਂ ਰੋਜ਼ ਹੀ ਆ ਮੇਲੇ।
ਉਹਦੇ ਨਾਮ ਨਮਾਜ਼ਾਂ ਪੜ੍ਹੀਏ ਜੀ।
ਹਾਫ ਟਾਈਮ ਹੈ ਗਿਆ ਵਾ ਮੂਵੀ ਦਾ ਤੇ ਕਹਿੰਦਾ ਪਾਣੀ ਪੀਣਾ ਹੀ ਆ। ਮੈਂ ਕਿਹਾ ਪਾਣੀ ਪੀਣਾ, ਹੋਰ ਕੀ, ਤੇ ਇੱਥੋਂ ਹੋਰ ਕੀ ਪੀਣਾ ਹੀ ਹੈਂ। ਪਾਣੀ ਪੀ ਲਈ ਘੁੱਟ, ਠੰਡ ਠੰਡਾ ਠਾਰ ਹੈ। ਲੈ ਵੀ ਐਂਡ ਹੋ ਗਿਆ ਮੂਵੀ ਦਾ ਤੇ ਬਹੁਤ ਸੋਹਣੀ ਸੀ, ਕਹਿ ਨਹੀਂ ਸਕਦੇ ਮਾੜੀ ਆ, ਬਹੁਤ ਸੋਹਣੀ ਸੀਗੀ। ਪਰ ਜਿਨ੍ਹਾਂ ਨੇ ਪਿਆਰ ਕੀਤਾ ਉਹਨਾਂ ਵਾਸਤੇ ਵਧੀਆ ਹੋਇਆ ਕਿ ਨਹੀਂ ਵੀ?
ਨਹੀਂ, ਸੋਹਣੀ ਸੋਹਣੀ
ਮੈਂ ਕਿਹਾ ਜਿਨ੍ਹਾਂ ਨੇ ਪਿਆਰ ਕੀਤਾ ਉਹਨਾਂ ਵਾਸਤੇ ਵਧੀਆ ਆ, ਉਹ ਵੇਖਿਆ ਜੋ ਜਿਨ੍ਹਾਂ ਦੇ ਦਿਲ ਟੁੱਟੇ ਆ। ਗਿਆਰਾਂ ਸੋਲਾਂ ਹੋ ਗਏ ਆ ਤੇ ਮੂਵੀ ਬਹੁਤ ਸੋਹਣੀ ਹੈਗੀ ਤੇ ਬਾਕੀ ਸਾਰੇ ਵੇਖ ਸਕਦੇ ਆ।
ਹਾਂ,
ਮੁੱਕਦੀ ਗੱਲ ਇਹ ਆ ਵੀ ਮੂਵੀ ਜ਼ਿਆਦਾਤਰ ਉਹਨਾਂ ਨੂੰ ਵਧੀਆ ਲੱਗੂਗੀ ਜਿਨ੍ਹਾਂ ਦੇ ਦਿਲ ਟੁੱਟੇ, ਕਿ ਨਹੀਂ ਵੀ?
ਜਿਨ੍ਹਾਂ ਦੇ ਦਿਲ ਟੁੱਟੇ ਆ, ਦਿਲ ਟੁੱਟੇ।
ਜਿਨ੍ਹਾਂ ਦੇ ਦਿਲ ਟੁੱਟੇ ਆ ਵੀ ਉਹਨਾਂ ਨੂੰ ਵਧੀਆ ਲੱਗੂਗੀ ਮੂਵੀ।
ਹਾਂ, ਸੋਹਣੀ ਲੱਗੂ, ਸੋਹਣੀ ਸੋਹਣੀ ਸੋਹਣੀ।
ਆਪਾਂ ਨੂੰ ਤਾਂ ਬਹੁਤ ਵਧੀਆ ਲੱਗੀ ਯਾਰ, ਬਹੁਤ ਸੋਹਣੀ ਹੈਗੀ, ਨਜ਼ਾਰਾ ਬਣਤਾ। ਤੇ ਇੱਧਰ ਵੇਖੋ, ਹੈ ਹੀ ਕੋਈ ਨਹੀਂ, ਪਰੰਦਾ ਨਹੀਂ ਲੱਭਣ ਡਿਆ ਵੀ, ਇੱਕੋ ਹੀ ਗੱਡੀ ਬਸ ਹੈ ਹਨਾ।
ਇੱਕੋ ਹੀ ਗੱਡੀ ਆ, ਲਾਸਟ ਹੋਈ ਨਾ।
ਹਾਂ ਹੈਂ
ਆ ਵੇਖ ਕਿੱਡੀਆਂ ਗੋਲੀਆਂ ਭਰੀਆਂ ਨਾ ਗੱਡੀ, ਵੇਖ ਇੱਧਰ ਚੈੱਕ ਕਰੋ, ਇੱਧਰ ਆ ਵੇਖੋ।
ਇਹ ਗੁਰੂ ਮਨ ਬੜਾ ਖਰਾਬ ਹੁੰਦਾ, ਲੰਮੇ ਟੂਰ ਤੇ ਜਾਈਦਾ ਨਾ, ਮਨ ਬੜਾ ਖਰਾਬ ਹੁੰਦਾ ਵਾ।
ਇਹਨਾਂ ਹਾਜਮੋਲੇ ਨਾਲ ਸਾਰੀ ਗੱਡੀ ਭਰੀ। ਮੈਂ ਜਿੱਦੇ ਹੱਥ ਮਾਰਨ ਦਿਆ ਹਾਜਮੋਲਾ ਆ, ਗੋਲੀਆਂ ਨਿਕਲ ਕੇ ਆਈਆਂ ਜੇ, ਵੇਖ ਲਓ।
ਯਾਰ ਤੂੰ ਮਾਹੌਲ ਘੱਟ ਕਰਿਆ ਕਰ, ਠੀਕ ਆ?
ਨਹੀਂ,
ਤੇ ਮੈਂ ਦੱਸਾਂ ਵੀਰ,
ਮਖੌਲ ਨਹੀਂ ਕਰਨ ਦਿਆ।
ਉਹ ਮੁੱਛਾਂ ਕੁੰਡੀਆਂ ਤਾਂ ਕਰੇ ਬੜੀਆਂ ਲੰਮੀਆਂ ਲੱਗਣ ਡੀਆਂ। ਮੰਮਾ ਆ ਵੇ, ਮੰਮਾ ਖਾਈ ਵੀ ਜਾਂਦਾ ਸੀ
ਨਹੀਂ, ਖਾ ਲਈਏ ਹੁਣ, ਖਾਦਾ ਤੇ ਹੈ ਨਹੀਂ ਕੁਝ, ਹੁਣ ਖਾਈਏ ਵੀ ਹਾਜਮੋਲਾ ਹੀ ਖਾ।
ਆ ਗੋਲੀਆਂ ਖਾ ਲਈਏ। ਹਾਂ ਹਾਂ ਮਰ ਗਏ ਮੰਮਾ, ਉਹ ਵੀ ਤਰਲੇ ਲੈਣ ਡਏ ਆ।
ਉਹ ਬਸ ਹੀ ਹੋ ਗਏ ਆ ਦੂਜੀ ਏਰੀਆ।
ਆਹ ਆਹ
ਪਹਿਲ ਪਹਿਲਾਂ ਵਾਲੀ ਹੱਥ ਚੁੱਕੀ ਉਹਨਾਂ ਐ ਮਗਰ ਆਉਣ ਤੇ।
ਉਹ ਮੂਵੀ ਵੇਖੀ ਨਾ, ਮੂਵੀ ਵੇਖੀ ਤੇ ਮਛਰੇ ਸੀ ਹੈ, ਮਛਰੇ ਮੂਵੀ ਵੇਖੀ ਲਈ, ਵੇਖ ਲਈ ਨਾ ਉਹਨਾਂ ਨੇ।
ਬੈਲਟ ਲਾ ਲਾ, ਬੈਲਟ। ਬਾਹਰ ਹਨੇਰਾ ਵੇਖੋ ਕਿੰਨਾ ਆ।
ਗਵਾਚ ਨਾ ਜਾਈਏ ਮੰਮਾ ਕਦੇ।
ਹਾਂ, ਟਾਈਮ ਹੀ ਕਿੰਨਾ ਹੋ ਗਿਆ ਆ, ਗਿਆਰਾਂ।
ਆਹੋ, ਟਾਈਮ ਨਾਲ ਲੈ ਜੀ, ਅੱਜ ਆਪਣੀ ਗੱਡੀ ਨਿੱਕੀ ਆ, ਠੀਕ ਆ, ਵੱਡੀ ਦਾ ਬੇੜਾ ਗਰਕ ਕਰਤਾ।
ਹਾਂ,
ਚਲੋ ਕੋਈ ਨਹੀਂ, ਕੀ ਕਰਨਾ,
ਘੁੰਮਾ। ਵਾਹ,
ਜਾਚ ਨਹੀਂ ਭੁੱਲਦੀ ਬੰਦੇ ਨੂੰ ਨਿੱਕੀਆਂ ਗੱਡੀਆਂ ਦੀ।
ਜਹਾਜ਼ ਨਹੀਂ ਭੁੱਲਦੀ ਬਾ, ਜਹਾਜ਼ ਨਹੀਂ ਭੁੱਲਦੀ।
ਹੈਪੀ ਡੀਕਣ ਡਿਆ ਉਹ।
ਹੈਪੀ ਨੇ ਤਿੰਨ ਵਾਰੀ ਫੋਨ ਕਰ ਲਿਆ, ਆਂਦਾ ਭਰਾ ਕਦੋਂ ਆਉਣਾ ਵਾ, ਰੋਟੀ ਖਾਣੀ ਆ, ਆ ਜਾ ਆ ਜਾ। ਮੈਂ ਆ ਗਿਆ ਆ ਗਿਆ।
ਰੋਟੀ ਹੈਪੀ ਨੇ ਉਹਨੂੰ ਕਹਾ ਨਾਲ ਦੀ ਨਾਲ ਖਾ ਤੂੰਗਾ। ਮੈਂ ਕਿਹਾ ਤੇਰੇ ਨਾਲ ਖਾਣੀ ਦਾ ਤੂੰ ਮੈਂ ਕਿਹਾ ਖਾ ਲਾਂਗਾ।
ਨਹੀਂ, ਇਕੱਠੇ ਖਾਈ ਦੀਆਂ ਨਾ, ਫਿਰ ਇਕੱਠੇ ਪੈ ਗਏ।
ਆਹੋ, ਧਿਆਨ ਨਾਲ, ਧਿਆਨ ਨਾਲ, ਪੁਲਿਸ ਵਾਲੇ। ਗੱਡੀ ਵੀ ਆਪਾਂ ਨੂੰ ਚਾਹੀਦੀ ਆ ਤੇ ਮੋਟਰਸਾਈਕਲ ਵੀ ਚਾਹੀਦਾ, ਕਿਉਂਕਿ ਸਵੇਰੇ ਡੈਡੀ ਨੇ ਆਉਣਾ ਹੈ ਮੋਟਰਸਾਈਕਲ ਤੇ ਆਪਣੇ ਪਲਾਟ ਦੇ ਵਿੱਚ।
ਹੂੰ।
ਤੇ ਹੁਣ ਭਾਜੀ ਹੁਣਾਂ ਵੱਲੋਂ ਮੋਟਰਸਾਈਕਲ ਲੈ ਜਾਵਾਂਗਾ, ਉਹਨਾਂ ਨੇ ਘਰੇ ਲਾਇਆ ਵਾ, ਕਿਉਂਕਿ ਮੈਂ ਗੱਡੀ ਇੱਧਰੋਂ ਖੜੀ ਸੀ ਨਾ ਤੇ ਆਪਣੀ ਗੱਡੀ ਤੇ ਗਈ ਹੋਈ ਆ ਕੰਮ ਵਾਸਤੇ। ਆਹ ਰੇਤ ਜੀ ਬੜੀ ਗਲਤ ਲਾਤੀ, ਕਿਉਂਕਿ ਗੱਡੀ ਅੱਗੇ ਲੰਘਦੀ ਨਹੀਂ ਹੈਗੀ, ਫਿਰ ਗੱਡੀ ਮੈਂ ਉੱਥੇ ਪਿੱਛੇ ਖਿਲਾਰਤੀ। ਵਿੱਕੀ ਨੂੰ ਫੜਾਤਾ ਮੋਟਰਸਾਈਕਲ, ਮੈਂ ਕਿਹਾ ਤੂੰ ਲੈ ਕੇ ਚੱਲ ਹੌਲੀ ਹੌਲੀ। ਬਾਰਾਂ ਵਜੇ ਘਰੇ ਪਹੁੰਚੇ ਆਂ ਵੀ ਤੇ ਹੁਣ ਦੇਖਦੇ ਹਾਂ ਕੀ ਬਣਿਆ ਵਾ ਖਾਣ ਪੀਣ ਨੂੰ। ਜੋ ਜੇ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਾਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਤੇ ਤੇ ਓਕੇ, ਬਾਏ ਬਾਏ।